ਹਾਂਜੀ, ਜਿਸ ਤਰ੍ਹਾਂ ਵਾ patherdeinsaan ਦੇ ਵਿੱਚ ਐਪੀਸੋਡ ਦੇ ਵਿੱਚ ਦੇਖਦੇ ਆ ਕਿ ਕਮਲੇ ਜੇ ਤੋਂ ਸਾਰੀ ਉਹ ਬਾਹਰ ਵਾਲੀ ਕਹਾਣੀ ਕਢਾ ਲੈਂਦੀਆਂ ਨੇ ਅਤੇ ਫਿਰ ਆਪਦੇ ਘਰ ਵਾਲਿਆਂ ਨਾਲ ਕਲੇਸ਼ ਕਰਦੀਆਂ ਹੁੰਦੀਆਂ ਨੇ। ਇਸੇ ਤਰ੍ਹਾਂ ਹੀ ਇਸ ਐਪੀਸੋਡ ਦੇ ਵਿੱਚ ਪਹਿਲਾਂ ਉਸਨੂੰ ਚਾਹ ਪਾਣੀ ਚੰਗੀ ਤਰ੍ਹਾਂ ਪਿਆ ਕੇ ਫਿਰ ਉਸ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਦੱਸ ਕਿ ਲਾਭੋ ਖੇਤ ਆਉਂਦੀ ਹੁੰਦੀ ਹੈ, ਜਿਹੜੀ ਸੋਹਣੀ ਜਿਹੀ ਉਹਨਾਂ ਦੀ ਨੂੰਹ? ਅਤੇ ਉਹ ਕਹਿੰਦਾ ਹੁੰਦਾ, ਮੈਨੂੰ ਨਹੀਂ ਪਤਾ, ਮੈਨੂੰ ਮੰਮੀ ਇਹਨੇ ਮਾਤਾ ਨੇ ਕਿਹਾ ਹੈ ਕਿ ਨਹੀਂ, ਕੁਝ ਵੀ ਨਹੀਂ ਦੱਸਣਾ। ਉਹ ਫਿਰ 100 ਰੁਪਏ ਦਾ ਲਾਲਚ ਦਿੰਦੀ ਹੈ ਅਤੇ ਕਹਿੰਦੀ ਹੈ, ਫਿਰ ਮੈਂ ਤੈਨੂੰ ਦੇਵਾਂਗੀ। ਉਹ ਕਹਿੰਦਾ, ਮੈਂ ਇੰਨੇ ਪੈਸੇ ਨਹੀਂ ਲੈਣੇ, ਮੈਨੂੰ ਛੋਟੇ ਪੈਸੇ ਦੇ ਦੇ। ਅਤੇ ਮੈਂ ਫਿਰ ਉਹ ਦੱਸਣ ਲੱਗ ਜਾਂਦਾ ਹੈ ਕਿ ਹਾਂ, ਉਹ ਆਉਂਦੀ ਹੁੰਦੀ ਹੈ ਅਤੇ ਮਿੰਟੂ ਵੀਰੇ ਦੇ ਮੂੰਹ ਦੇ ਵਿੱਚ ਬੁਰਕੀਆਂ ਵੀ ਪਾਉਂਦੀ ਹੁੰਦੀ ਹੈ ਅਤੇ ਉਹ ਕਹਿੰਦੀ, ਹਾਏ ਮੈਂ ਤਾਂ ਮਰ ਜਾਵਾਂ। ਫਿਰ ਓਨਾ ਚਿਰ ਨੂੰ ਉਹਦੀ ਸੱਸ ਆ ਜਾਂਦੀ ਹੁੰਦੀ ਹੈ ਅਤੇ ਕਹਿੰਦੀ ਹੈ, ਕੀ ਪੁੱਛਦੀ ਹੈ ਪੁੱਤ? ਫਿਰ ਉਹ ਕਹਿੰਦਾ ਹੈ ਕਿ ਹਾਂ, ਪੁੱਛਦੀ ਹੈ ਕਿ ਲਾਭੋ ਖੇਤ ਆਉਂਦੀ ਹੁੰਦੀ ਕਿ ਨਹੀਂ। ਉਹ ਕਹਿੰਦੇ, ਪੁੱਤ ਤੂੰ ਇਹਨਾਂ ਨੂੰ ਨਾ ਦੱਸਿਆ ਕਰ ਗੱਲਾਂ, ਫਿਰ ਤੇਰੇ ਬਾਈ ਤੈਨੂੰ ਘਰੇ ਆਣ ਕੇ ਕੁੱਟਣਗੇ, ਫਿਰ ਤੂੰ ਚੰਗਾ ਰਹੇਂਗਾ? ਕਹਿੰਦਾ, ਮੈਂ ਨਹੀਂ ਕੁਝ ਵੀ, ਇਹ ਮੈਨੂੰ ਪੁੱਛਦੀ। ਉਹ ਕਹਿੰਦੀ, ਨਹੀਂ, ਮੈਂ ਕੁਝ ਨਹੀਂ ਪੁੱਛ ਰਹੀ ਸੀ, ਮੈਂ ਤਾਂ ਇਹ ਪੁੱਛ ਰਹੀ ਸੀ ਕਿ ਆਹ ਪੈਸੇ ਲੈ ਜਾ ਅਤੇ ਮੈਨੂੰ ਚੀਜ਼ ਲਿਆ ਦੇ ਅਤੇ 20 ਦੀ ਤੂੰ ਖਾ ਲਈ ਅਤੇ ਬਾਕੀ ਪੈਸੇ ਲਿਆ ਦੀ। ਉਹ ਕਹਿੰਦੀ, ਮੈਨੂੰ ਸਭ ਪਤਾ ਹੈ ਤੁਹਾਡਾ। ਫਿਰ ਆਪਦੇ ਮੁੰਡੇ ਨੂੰ ਸਮਝਾਉਂਦੀ ਹੈ ਕਿ ਨਾ ਗੱਲਾਂ ਦੱਸਿਆ ਕਰ। ਅਤੇ ਉਸੇ ਤਰ੍ਹਾਂ ਹੀ ਜਦੋਂ ਉਹ ਸਾਰਾ ਕੁਛ ਘਰੇ ਦੱਸਦਾ ਅਤੇ ਫਿਰ ਉਸਦਾ ਭਰਾ ਨੂੰ ਜਦੋਂ ਬਾਹਰ ਕਿਤੇ ਬੈਠਾ ਦੀਂਹਦਾ ਤਾਂ ਉਹ ਚੰਗੀ ਤਰ੍ਹਾਂ ਉਸ ਦੀ ਫੈਂਟੀ ਲਾਉਂਦਾ ਹੈ, ਕਹਿੰਦਾ ਹੈ ਕਿ ਤੂੰ ਸਾਰੀਆਂ ਗੱਲਾਂ ਘਰ ਜਾ ਕੇ ਦੱਸ ਦਿੰਦਾ ਹੈ, ਘਰੇ ਕਲੇਸ਼ ਪਵਾ ਦਿੰਦਾ ਹੈ। ਅਤੇ ਫਿਰ ਉੱਥੇ ਇੱਕ ਮੁੰਡਾ ਜਿਹਾ ਆ ਜਾਂਦਾ ਪਿੰਡ ਦਾ ਅਤੇ ਉਹ ਉਸਨੂੰ ਛੁਡਵਾਉਂਦਾ ਹੈ ਅਤੇ ਕਹਿੰਦਾ ਹੈ ਕਿ ਇਸ ਨੇ ਲਾਭੋ ਬਾਰੇ ਘਰ ਦੱਸ ਦਿੱਤਾ ਅਤੇ ਘਰ ਬਹੁਤ ਕਲੇਸ਼ ਪਿਆ, ਇਸ ਕਰਕੇ ਇਸ ਨੂੰ ਮੈਂ ਕੁੱਟਦਾ ਹਾਂ। ਅਤੇ ਉਹ ਕਹਿੰਦਾ ਹੁੰਦਾ, ਤੁਸੀਂ ਵੀ ਸ਼ਰੇਆਮ ਨਾ ਚੱਲਿਆ ਕਰੋ, ਤੁਹਾਨੂੰ ਪਤਾ ਤਾਂ ਹੈਗਾ। ਫਿਰ ਉਹ ਕਹਿੰਦਾ, ਲਾਭੋ ਨੂੰ ਕਹਿ ਦੇਵੀਂ ਕਿ ਹੁਣ ਖੇਤ ਵੱਲ ਨਾ ਆਵੀਂ। ਦੂਸਰੇ ਪਾਸੇ ਅਮਨ ਇੱਦਾਂ ਝਾੜੂ ਲਾ ਰਹੀ ਹੁੰਦੀ ਹੈ ਅਤੇ ਜਿਹੜਾ ਕਮਲਾ ਹੁੰਦਾ ਉਹ ਫਿਰ ਕਿਤੋਂ ਬਾਹਰੋਂ ਡਿੱਗ ਕੇ ਆ ਜਾਂਦਾ ਹੈ, ਇਸੇ ਸਾਰੇ ਪੈਰ ਚਿੱਕੜ ਵਾਲੇ ਲਾ ਦਿੰਦਾ ਹੈ, ਜਿਸ ਨੂੰ ਦੇਖ ਕੇ ਅਮਨ ਬਹੁਤ ਗੁੱਸਾ ਹੁੰਦੀ ਹੈ ਅਤੇ ਉਸਨੂੰ ਝਾੜੂ ਨਾਲ ਕੁੱਟਣ ਲੱਗਦੀ ਹੈ ਅਤੇ ਉਸਦੀ ਮਾਂ ਆ ਜਾਂਦੀ ਹੈ ਅਤੇ ਉਹ ਕਹਿੰਦੀ ਹੈ ਕਿ ਨਾ ਵਿਚਾਰੇ ਨੂੰ ਤੁਸੀਂ ਕੀ ਲੈਣਾ ਇਸ ਤੋਂ, ਹਰ ਟਾਈਮ ਇਸ ਨੂੰ ਕੁੱਟਦੀਆਂ ਰਹਿੰਦੀਆਂ ਜੇ। ਉਹ ਕਹਿੰਦੀ, ਅਸੀਂ ਨਹੀਂ ਕੁੱਟਦੀਆਂ ਰਹਿੰਦੀਆਂ, ਤੂੰ ਦੇਖ ਇਸ ਨੇ ਆਪਣਾ ਹਾਲ ਕਰਕੇ ਕੀ ਲਿਆਂਦਾ, ਅਸੀਂ ਤਾਂ ਮਸਾਂ ਝਾੜੂ ਮਾਰਦੀਆਂ ਨੇ। ਉਹ ਕਹਿੰਦੀ ਹੈ, ਜੇ ਤੁਹਾਨੂੰ ਇੰਨਾ ਹੀ ਝਾੜੂ ਮਾਰਨਾ ਔਖਾ ਲੱਗਦਾ ਹੈ ਤਾਂ ਨਾ ਮਾਰ, ਮੈਂ ਆਪੇ ਮਾਰ ਲਵਾਂਗੀ, ਤੂੰ ਮੇਰੇ ਮੁੰਡੇ ਨੂੰ ਨਾ ਬੋਲਿਆ ਕਰੋ ਇਸ ਤਰ੍ਹਾਂ। ਇਹ ਗੱਲ ਸੁਣ ਕੇ ਅਮਨ ਨੂੰ ਬਹੁਤ ਹੀ ਗੁੱਸਾ ਆਉਂਦਾ ਹੈ। ਦੂਜੇ ਪਾਸੇ ਜੋ ਕਿ ਆਪਣੀ ਭੂਆ ਦੇ ਘਰ ਆਈ ਹੁੰਦੀ ਹੈ, ਉਹ ਵੀ ਇੱਥੇ ਖੜ੍ਹੀ ਹੁੰਦੀ ਹੈ ਅਤੇ ਉਸਦੀ ਗੁਆਂਢਣ ਉਸ ਨੂੰ ਮਿਲਣ ਆਉਂਦੀ ਹੈ ਅਤੇ ਉਸਦਾ ਹਾਲ ਚਾਲ ਪੁੱਛਦੀ ਹੈ ਅਤੇ ਕਹਿੰਦੀ ਹੈ, ਕਿਵੇਂ ਤੇਰਾ ਸਹੁਰੇ ਪਰਿਵਾਰ ਨਾਲ ਨਿਬੜ ਗਿਆ? ਹਾਂ ਦੀ ਮੇਰੇ ਹਾਂ ਸਹੁਰੇ ਪਰਿਵਾਰ ਨਾਲ ਨਿਬੜ ਗਿਆ, ਉਹਨਾਂ ਨੂੰ ਨਿਬੜੇ ਨੂੰ ਤਾਂ ਵਾਹਵਾ ਟਾਈਮ ਹੋ ਗਿਆ। ਉਹ ਮੇਰਾ ਘਰ ਵਾਲਾ ਸ਼ਰਾਬ ਪੀਂਦਾ ਸੀ, ਇਸ ਕਰਕੇ ਮੇਰੀ ਨਹੀਂ ਨਿਭੀ। ਨਾਲੇ ਕਿੰਨਾ ਕੁ ਚਿਰ ਲੋਕਾਂ ਗੁਆਂਢਾਂ ਘਰੇ ਜਾ ਕੇ ਬਚਦੀ, ਅਗਲੇ ਵੀ ਫਿਰ ਗੰਦੀਆਂ ਗਾਲਾਂ ਕੱਢਦਾ ਸੀ ਅਤੇ ਅਗਲੇ ਵੀ ਕਹਿੰਦੇ ਸੀ, ਨਹੀਂ ਭਾਈ, ਸਾਡੇ ਘਰੇ ਵੀ ਧੀਆਂ ਕੁੜੀਆਂ ਨੇ, ਅਸੀਂ ਨਹੀਂ ਐਵੇਂ ਰੱਖ ਸਕਦੇ। ਇਸ ਤਰ੍ਹਾਂ ਕਰਕੇ ਮੇਰੀ ਨਹੀਂ ਨਿਭੀ ਅਤੇ ਮੈਨੂੰ ਵਾਪਸ ਆਉਣਾ ਪਿਆ ਅਤੇ ਮੈਂ ਆਪਣੇ ਹੁਣ ਬਾਪੂ ਦੇ ਨਾਲ ਹੀ ਰਹਿਣ ਦਾ ਫੈਸਲਾ ਕੀਤਾ ਹੈ। ਨਾਲੇ ਮੇਰਾ ਬਾਪੂ ਇਕੱਲਾ ਵਿਚਾਰਾ ਕਿਵੇਂ ਰੋਟੀ ਪਾਣੀ ਕਰੇਗਾ ਅਤੇ ਲੋਕਾਂ ਦੇ ਘਰੋਂ ਰੋਟੀ ਖਾਏਗਾ। ਇਸ ਤਰ੍ਹਾਂ ਕਹਿ ਕੇ ਫਿਰ ਉਸ ਨੂੰ ਕਹਿੰਦੀ ਹੈ ਕਿ ਮੈਂ ਚਾਹ ਬਣਾਉਣੀ ਆ ਅਤੇ ਤੂੰ ਬੈਠ।
ਚਾਹ ਕਿਸ ਤਰ੍ਹਾਂ ਬਣਾ ਕੇ ਲਿਆਉਣੀ ਆ ਤੇ ਤੂੰ ਬੈਠ ਇੱਥੇ, ਫਿਰ ਆਪਾਂ ਗੱਲਾਂ ਕਰਦੀਆਂ। ਇਸੇ ਤਰ੍ਹਾਂ ਉਹ ਬੈਠ ਜਾਂਦੀ ਹੈ ਤੇ ਉਹ ਚਾਹ ਬਣਾਉਣ ਲੱਗ ਜਾਂਦੀ ਹੈ। ਇਸ ਸਾਈਡ 'ਤੇ ਦੂਜੇ ਪਾਸੇ ਅਮਨ ਬਹੁਤ ਹੀ ਗੁੱਸੇ ਦੇ ਵਿੱਚ ਬੈਠੀ ਹੁੰਦੀ ਹੈ ਤੇ ਆਪਣੇ ਸੱਸ ਸਹੁਰੇ ਨੂੰ ਗਾਲਾਂ ਕੱਢ ਰਹੀ ਹੁੰਦੀ ਹੈ ਤੇ ਉਸ ਦਾ ਘਰ ਵਾਲਾ ਰਾਜ ਆ ਜਾਂਦਾ ਹੈ ਤੇ ਕਹਿੰਦਾ ਹੈ, ਕਿਵੇਂ ਉਹ ਉੱਥੇ ਕੋਈ ਮੱਝ ਮੁੱਝ ਖੁੱਲ੍ਹ ਗਈ ਸੀ? ਆਂਹਦੀ, ਹਾਂ ਖੁੱਲ੍ਹਿਆ ਤਾਂ ਹੈਗਾ ਤੁਹਾਡੇ ਵਾਲਾ ਸਾਹਣ, ਤੁਹਾਡਾ ਭਰਾ ਕਮਲਾ, ਕਮਲੇ ਜੰਮ ਜੰਮ ਕੇ ਢੇਰ ਲਾਏ ਹੋਏ ਨੇ। ਤੇਰੀ ਮਾਂ ਨੇ, ਸ਼ੁਕਰ ਹੈ ਤੇਰਾ ਪਿਓ ਮਰ ਗਿਆ, ਨਹੀਂ ਤਾਂ ਤੇਰੀ ਮਾਂ ਨੇ ਹਰੇਕ ਕਿੰਨੇ ਕੁ ਜੰਮਣੇ ਸੀ। ਤੇਰਾ ਪਿਓ ਨਹੀਂ ਵੈਸੇ ਮਰਨਾ ਚਾਹੀਦਾ ਸੀ ਮਾਂ। ਫਿਰ ਇੱਥੋਂ ਰਾਜ ਗੁੱਸੇ ਵਿੱਚ ਹੋ ਜਾਂਦਾ ਹੈ ਤੇ ਫਿਰ ਉਹ ਚੁੱਪ ਹੋ ਜਾਂਦੀ ਹੈ ਤੇ ਅੱਗੋਂ ਫਿਰ ਵੀ ਬੋਲਣ ਲੱਗ ਜਾਂਦੀ, ਮੈਨੂੰ ਤੁਹਾਡਾ ਸਾਰਾ ਪਤਾ ਹੈ, ਤੁਹਾਡੇ ਵੀ ਕੀ ਲੱਛਣ ਨੇ, ਮੈਨੂੰ ਕੁਛ ਭੁੱਲਿਆ ਨਹੀਂ ਹੈਗਾ। ਫਿਰ ਰਾਜ ਕੱਚਾ ਜਿਹਾ ਹੋ ਜਾਂਦਾ ਹੈ ਤੇ ਕਹਿੰਦਾ ਹੈ, ਕੁਛ ਨਹੀਂ ਹੋਇਆ, ਤੂੰ ਬਹੁਤ ਸੋਹਣੀ ਲੱਗ ਰਹੀ ਹੈ। ਇਸ ਤਰ੍ਹਾਂ ਕਰਕੇ ਗੱਲ ਟਾਲ ਦਿੰਦਾ ਹੈ ਤੇ ਸਰਪੰਚ ਸਾਹਿਬ ਖੋਤੀ ਰੇਹੜੀ ਦੀ ਉਡੀਕ ਕਰ ਰਿਹਾ ਹੁੰਦਾ ਹੈ, ਕਿਉਂਕਿ ਇੱਥੇ ਰੇਤਾ ਪਈ ਹੁੰਦੀ ਹੈ ਤੇ ਉਸਨੇ ਇਹ ਰੇਤਾ ਸਟਾਉਣੀ ਹੁੰਦੀ ਹੈ ਤੇ ਉਸ ਦੇ ਨਾਲ ਗੱਲਬਾਤ ਕਰਦਾ ਹੋਇਆ ਕਹਿੰਦਾ ਹੈ ਕਿ ਤੂੰ ਇਹ ਤੇਰੀਆਂ ਕਿੰਨੀਆਂ ਕੁ ਟਰਾਲੀਆਂ ਹੋ ਜਾਣਗੀਆਂ? ਉਹ ਕਹਿੰਦਾ ਹੈ ਕਿ ਪੰਜ ਟਰਾਲੇ ਹੋ ਜਾਣਗੇ, ਪੰਜ ਗੇੜੇ। ਉਹ ਕਹਿੰਦਾ ਹੈ ਕਿ ਪੰਜ ਤਾਂ ਥੋੜ੍ਹੀ ਜਿਹੀ ਹੈਗੀ ਹੈ, ਤੇਰੇ ਦੋ ਗੇੜਿਆਂ 'ਚ ਨਿਬੜ ਜਾਣੀ ਹੈ ਤੇ ਅੱਧਾ ਕੁ ਪਰਾਂ ਵੀ ਹੈਗਾ ਗਲੀ ਵਿੱਚ, ਉਹ ਵੀ ਲੈ ਆਈਂ। ਇਸ ਤਰ੍ਹਾਂ ਕਹਿ ਕੇ ਉਸਨੂੰ ਕੰਮ ਹੀ ਲਾ ਜਾਂਦਾ ਹੈ। ਤੇ ਦੂਜੇ ਪਾਸੇ ਮਿੰਟੂ ਆਪਦੇ ਟਰੰਕਾਂ ਵਿੱਚੋਂ ਕੋਈ ਪਰਚੀਆਂ ਪੁਰਚੀਆਂ ਲੱਭ ਰਿਹਾ ਹੁੰਦਾ ਹੈ ਤੇ ਕਹਿੰਦਾ ਹੈ, ਲੱਭੋ, ਲੱਭੋ। ਤੇ ਉਸ ਦੀ ਘਰ ਵਾਲੀ ਇਹ ਆਵਾਜ਼ ਸੁਣ ਲੈਂਦੀ, ਉਸ ਨੂੰ ਲੱਗਦਾ ਹੈ ਕਿਤੇ ਲੱਭੋ ਨਾਲ ਫੋਨ 'ਤੇ ਲੱਗਾ ਹੋਇਆ ਹੈ ਤੇ ਉਹ ਭੱਜ ਕੇ ਆਉਂਦੀ ਹੈ ਤੇ ਕੀ ਕਹਿੰਦੀ ਹੈ ਕਿ ਕੀ ਲੱਭੋ, ਕੀ ਲੱਭੋ, ਲੱਭੋ, ਘਰ ਵਿੱਚ ਵੀ ਲਾਭੋ ਲਾਈ ਹੈ, ਤੈਨੂੰ ਲਾਭੋ ਬਿਨਾਂ ਚੈਨ ਨਹੀਂ ਆਉਂਦਾ। ਉਹ ਕਹਿੰਦਾ ਹੈ, ਮੇਰੇ ਕੋਲ ਜ਼ਿਆਦਾ ਫਾਲਤੂ ਬੋਲ ਨਾ, ਮੈਂ ਤਾਂ ਪਰਚੀਆਂ ਬਾਰੇ ਕਹਿ ਰਿਹਾ, ਆੜ੍ਹਤੀਆਂ ਦੀਆਂ ਪਰਚੀਆਂ ਪਈਆਂ ਹੋਈਆਂ ਸੀ, ਉਹਨਾਂ ਨੂੰ ਲੱਭੋ ਕਹਿ ਰਿਹਾ, ਤੈਨੂੰ ਹੋਰ ਤਾਂ ਕੋਈ ਗੱਲ ਸੁਣਦੀ ਨਹੀਂ, ਲਾਭੋ ਬੜੀ ਜਲਦੀ ਸੁਣ ਗਈ। ਉਹ ਕਹਿੰਦੀ, ਮੈਨੂੰ ਤੇਰੇ ਸਾਰੇ ਲੱਛਣਾਂ ਦਾ ਪਤਾ ਹੈ। ਉਹ ਕਹਿੰਦਾ, ਜੇ ਪਤਾ ਹੈ ਤਾਂ ਪਤਾ ਰੱਖ, ਜੇ ਬਾਹਲਾ ਬੋਲੇਂਗੀ ਤਾਂ ਮੈਂ ਉਸ ਨੂੰ ਘਰੇ ਲਿਆ ਕੇ ਬਿਠਾ ਦੇਵਾਂਗਾ, ਫਿਰ ਨਾ ਕਹੀਂ ਕਿ ਇਹ ਕੀ ਕਰ ਦਿੱਤਾ, ਮੇਰੇ ਸਾਹਮਣੇ ਬਾਹਲਾ ਬੋਲਿਆ ਨਾ ਕਰ। ਫਿਰ ਉਹ ਚੁੱਪ ਹੋ ਜਾਂਦੀ ਹੈ ਤੇ ਸੋਚਦੀ ਹੈ, ਮੇਰਾ ਤਾਂ ਘਰ ਪੱਟਿਆ ਗਿਆ। ਇੱਧਰ ਭੂਆ ਦਾ ਭਰਾ ਆਇਆ ਹੁੰਦਾ ਹੈ ਘਰ ਤੇ ਉਹ ਪਿਓ ਧੀ ਗੱਲਾਂ ਕਰਦੇ ਨੇ ਕਿ ਭੂਆ ਨੂੰ ਹੀ ਝੁਕ ਜਾਣਾ ਚਾਹੀਦਾ ਹੈ ਤੇ ਆਪਣੇ ਮੁੰਡੇ ਨੂੰ ਘਰ ਲੈ ਆਉਣਾ ਚਾਹੀਦਾ ਹੈ, ਕਿ ਭੂਆ ਨੂੰ ਚਾਹੀਦਾ ਕਿ ਇਹ ਦੋ ਰੋਟੀਆਂ ਖਾ ਕੇ ਆਪਦਾ ਚੁੱਪ ਕਰਕੇ ਪੈ ਛੱਡੇ। ਤੇ ਉਸ ਦਾ ਭਰਾ ਕਹਿੰਦਾ ਹੈ ਕਿ ਕਿਸ ਤਰ੍ਹਾਂ ਪੈ ਛੱਡੇ ਕਰੇ, ਇਹ ਤਾਂ ਉਸਨੂੰ ਪਹਿਲਾਂ ਸੋਚਣਾ ਚਾਹੀਦਾ ਸੀ ਵਿਆਹ ਕਰਾਉਣ ਲਈ। ਇਹ ਲਵ ਲੁਵ ਮੈਰਿਜਾਂ ਕਿੱਥੇ ਚੱਲਦੀਆਂ ਹੁੰਦੀਆਂ ਨੇ, ਉਦੋਂ ਇਸ ਨੂੰ ਹਾਂ ਹੀ ਨਹੀਂ ਕਰਨੀ ਚਾਹੀਦੀ ਸੀ। ਉਹ ਹੁਣ ਇਸ ਨੂੰ ਅਨਪੜ੍ਹ ਤੇ ਬੁਰੀ ਦੱਸਦੀ ਹੈ। ਇਸ ਨੇ ਮਾਸਾ ਮਾਸਾ ਕਰਕੇ ਘਰ ਜੋੜਿਆ ਹੈ ਤੇ ਇਹ ਕਿਵੇਂ ਉਸ ਦੀਆਂ ਗੱਲਾਂ ਸੁਣ ਲਵੇ। ਜੇਕਰ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।